ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਆਪਾਂ ਪਹੁੰਚੇ ਆ ਪਿੰਡ ਢੈਪੀ, ਕੋਟਕਪੂਰੇ ਦੇ ਬਿਲਕੁਲ ਨਜ਼ਦੀਕ। ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਮਿੱਤਰੋ ਆਪਾਂ ਤੁਹਾਨੂੰ ਬਸ ਇੱਕ ਡੇਢ ਮਿੰਟ ਦੀ ਵੀਡੀਓ ਆ, ਬਾਈ ਆਪਣੇ ਕੋਲੇ ਆ। ਹਾਂਜੀ ਬਾਈ, ਜਿਹੜੇ ਆਹ ਮੁਰਗੇ ਆ, ਇਹ ਮੁਰਗੇ ਆਪਣੇ ਕੋਲ ਸੇਲ ਆ ਬਾਈ?
ਇਹ ਬਾਈ ਸੇਲ ਆ।
ਠੀਕ ਆ ਬਾਈ, ਜੇ ਇੱਕ ਮੁਰਗੇ ਦੇ ਵਜਨ ਦੀ ਗੱਲ ਕਰੀਏ ਬਾਈ, ਕਿੰਨਾ ਕੁ ਵਜਨ ਨੇ?
ਇਹ ਤਿੰਨ ਤੋਂ ਸਵਾ ਤਿੰਨ ਕਿਲੋ ਹੋ ਸਕਦਾ
ਤਿੰਨ ਸਵਾ ਤਿੰਨ, ਜਾਨੀ ਤਿੰਨ ਤੋਂ ਸਾਢੇ ਤਿੰਨ ਕਿਲੋ ਦੇ ਵਿੱਚ ਵਿੱਚ ਇੱਕ ਪੀਸ ਹੋਊਗਾ।
ਹਾਂ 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 ਹੈਗਾ।
ਠੀਕ ਆ ਬਾਈ, ਤੇ ਇਹ ਬਾਈ ਜੇ ਮੰਨ ਲਾ ਆਪਾਂ ਗੱਲ ਕਰੀਏ ਪੀਸ ਦੇ ਹਿਸਾਬ ਨਾਲ ਤੇ ਕਿਲੋ ਦੇ ਹਿਸਾਬ ਨਾਲ ਵੀ ਮਿਲ ਜੂਗਾ।
ਹਾਂ, ਕਿਲੋ ਦੇ ਹਿਸਾਬ ਨਾਲ ਹੀ ਪੀਸ।
ਜੇ ਕਿਸੇ ਬਾਈ ਨੇ ਜ਼ਿਆਦਾ ਨਗ ਲੈਣੇ ਆ, ਉਹਦੇ ਵਿੱਚ ਮੰਨ ਲਾ ਵੀ ਰੇਟ ਦਾ ਵੀ ਉੱਪਰ ਨੀਚੇ ਹੋ ਜਾਊਗਾ। ਵੱਧ ਨਗ ਲੈਣੇ ਆ ਤੇ ਆਸੇ-ਪਾਸੇ ਦੇ ਵੀਹ ਕਿਲੋਮੀਟਰ ਤੱਕ ਜਿਹੜਾ ਹੈਗਾ ਵੀ ਡਿਲੀਵਰੀ ਵੀ ਬਾਈ ਕਹਿੰਦਾ ਮੈਂ ਕਰ ਦੂੰਗਾ।
ਹਾਂ ਵੀ ਇਹ ਜ਼ਿਆਦੇ ਨਗ ਲੈਣੇ ਹੋਣ ਤਾਂ।
ਅੱਗੇ ਬਾਈ ਜ਼ਿਆਦੇ ਨਗ ਲੈਣੇ ਹੁਣ ਫੇਰ ਹੋਊਗੀ, ਥੋੜਿਆਂ ਤੇ ਨਹੀਂ, ਜੇ ਹਾਂ ਪੰਜ ਚਾਰ ਲਈ ਨਹੀਂ ਵਿੱਚ ਜ਼ਿਆਦੇ ਲੈਣੇ ਆ।
ਹਾਂ ਹਾਂ, ਇਹ ਨਹੀਂ ਵੀ ਪੰਜ ਚਾਰ ਲਈ ਕੋਈ ਆਪਾਂ ਨੂੰ ਕਹਿ ਦੇ। ਹਾਂ,
ਅੱਗੇ ਮਿੱਤਰੋ ਆਪਾਂ ਤੁਹਾਨੂੰ ਦਿਖਾਉਣੇ ਆ ਮੁਰਗੀਆਂ ਜਿਹੜੀਆਂ ਬਾਈ ਕੋਲੇ ਆਂਡੇ ਦਿੰਦੀਆਂ ਇਸ ਵਕਤ।
ਉਹ ਵੀ ਦਿਖਾ ਦੇ ਆਪਣੀ ਫੀਡ ਵੀ।
ਆਹਾ ਮੁਰਗੀਆਂ ਜਿਹੜੀਆਂ ਬਾਈ ਕੋਲੇ ਆਂਡੇ ਦਿੰਦੀਆਂ। ਤੇ ਬਾਈ ਕਿੰਨੀਆਂ ਕੁ ਟਰੇਆਂ ਹੋ ਜਾਂਦੀਆਂ ਡੇਲੀ?
ਅੱਠ ਕੁ ਟਰੇਆਂ ਹੁੰਦੀਆਂ ਰੋਜ਼ ਦੀਆਂ।
ਅੱਠ ਟਰੇਆਂ ਡੇਲੀ ਹੋ ਜਾਂਦੀਆਂ ਮੁਰਗੀਆਂ, ਤੁਸੀਂ ਚੈੱਕ ਕਰ ਸਕਦੇ ਹੋ। ਸਾਫ ਸਫਾਈ ਵੀ ਜਿਹੜੀ ਹੈਗੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਅੱਠ ਟਰੇਲਾਂ, ਸੱਤ ਅੱਠ ਟਰੇਆਂ ਜਿਹੜੀਆਂ ਹੈਗੀਆਂ ਡੇਲੀ ਹੋ ਜਾਂਦੀਆਂ। ਤੇ ਇਹਦੇ ਮੰਨ ਲਾ ਆਂਡਿਆਂ ਦੇ ਵਿੱਚ ਵੀ ਬਾਈ ਕਹਿੰਦਾ ਵੀ ਜੇ ਕਿਸੇ ਨੇ ਜ਼ਿਆਦੇ ਟਰੇਆਂ ਖਰੀਦਣੀਆਂ, ਉਹਦੇ 'ਚ ਵੀ ਬਾਈ ਜਿਹੜਾ ਹੈਗਾ ਵੀ ਰੇਟ ਦਾ ਕੋਈ ਮਾੜਾ ਮੋਟਾ ਉੱਪਰ ਨੀਚੇ ਕਰ ਲੂਗਾ।
ਹੂੰ
ਆਂਡਿਆਂ ਦੀ ਡਿਲੀਵਰੀ ਵੀ ਬਾਈ ਜੇ ਕਿਸੇ ਨੇ ਮੰਨ ਲਾ ਵੀਹ ਪੱਚੀ ਟਰੇਆਂ ਲੈਣੀਆਂ ਵੀ ਉਹਨਾਂ ਦੀ ਜ਼ਿਆਦੇ ਥੋੜੀਆਂ ਨਹੀਂ, ਕੋਈ ਪੰਜ ਚਾਰ ਟਰੇਆਂ ਤੇ ਨਹੀਂ, ਜੇ ਜ਼ਿਆਦੇ ਟਰੇਆਂ ਖਰੀਦਣੀਆਂ ਤਾਂ ਬਾਈ ਕਹਿੰਦਾ ਵੀ ਵੀਹ ਕਿਲੋਮੀਟਰ ਤੱਕ ਮੈਂ ਡਿਲੀਵਰੀ ਵੀ ਕਰਵਾ ਦੂੰਗਾ।
ਹਾਂ, ਜੇ ਜ਼ਿਆਦੇ ਲੈਣੀ ਆ ਤਾਂ ਕਰ ਦਾਂਗੇ। ਹਾਂ, ਪੰਜ ਚਾਰ ਲਈ ਨਹੀਂ। ਹਾਂ ਹੂੰ।
ਠੀਕ ਆ, ਤੇ ਬਾਕੀ ਬਾਈ ਦਾ ਜਿਹੜਾ ਹੈਗਾ ਨੰਬਰ ਆ ਆਪਾਂ ਸਕਰੀਨ ਦੇ ਉੱਪਰ ਲਾ ਦਿੰਨੇ ਆ। ਪਿੰਡ ਢੇਪੀ, ਕੋਟਕਪੂਰਾ ਦੇ ਬਿਲਕੁਲ ਨਜ਼ਦੀਕ, ਬਹੁਤ ਹੀ ਸਾਫ ਸੁਥਰਾ ਬਾਈ ਦਾ ਕੰਮ ਆ। ਪਿੰਡ ਦੇ ਵਿੱਚ ਜਿਹੜਾ ਹੈਗਾ ਪਿੰਡ ਤੋਂ ਬਾਹਰ ਬਾਹਰ ਆ ਥੋੜਾ ਜਿਹਾ ਵੀ ਫਿਰਨੀ ਦੇ ਉੱਤੇ ਬਾਈ ਦਾ। ਜਦੋਂ ਕੋਟਕਪੂਰੇ ਤੋਂ ਆਪਾਂ ਆਉਣੇ ਆ, ਜਦੋਂ ਢੇਪੀ ਪਿੰਡ ਦੇ ਵਿੱਚ ਆਪਾਂ ਐਂਟਰ ਕਰਾਂਗੇ, ਬਿਲਕੁਲ ਹੀ ਜਿਹੜਾ ਹੈਗਾ ਬਾਈ ਦਾ ਸਾਹਮਣੇ ਹੀ ਫਾਰਮ ਆ। ਤੇ ਚਾਰ ਸਾਲ ਹੋ ਗਏ ਬਾਈ ਨੂੰ ਇਸ ਲਾਈਨ ਦੇ ਵਿੱਚ। ਤੇ ਕਰ ਲਓ ਬਾਈ ਦੇ ਨਾਲ ਸੰਪਰਕ ਮਿੱਤਰੋ, ਮੁਰਗੇ ਤੇ ਆਂਡੇ ਦੋਨਾਂ ਵਿੱਚੋਂ ਕੁਝ ਵੀ ਖਰੀਦਣਾ ਕਰ ਲਓ ਬਾਈ ਦੇ ਨਾਲ ਗੱਲਬਾਤ। ਧੰਨਵਾਦ।